ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਜਿਹੜੀ B F A ਮੇਲੇ ਤੇ ਕੱਟੀ ਜ਼ੀਰੋ ਤੋਂ ਤਿੰਨ ਮਹੀਨਿਆਂ ਦੀਆਂ ਕੱਟੀਆਂ 'ਚੋਂ ਜਿਹੜੀ ਤੀਜੇ ਨੰਬਰ ਤੇ ਆਈ ਆ ਕੱਟੀ, ਉਹ ਦਿਖਾਉਣੇ ਆ ਤੁਹਾਨੂੰ ਵੀ ਕਿਵੇਂ ਪਾਲੀ ਆ, ਕਿਹੜਾ ਫੀਡ ਪਾਇਆ ਤੀ ਉਹਨੂੰ ਤੇ ਦਿਖਾਉਣੇ ਆ। ਲੈ ਸੱਜਣੋ, ਕੱਟੀ ਦਿਖਾ ਦੇ ਪਹਿਲਾਂ। ਜਿਹੜੀ ਤੀਜਾ ਰੈਂਕ ਹਾਸਲ ਕੀਤਾ ਤੀ ਇਹ ਕੱਟੀ ਨੇ ਜ਼ੀਰੋ ਤੋਂ ਤਿੰਨ ਮਹੀਨਿਆਂ ਦੀਆਂ ਕੱਟੀਆਂ 'ਚ ਤੀਜਾ ਰੈਂਕ ਹਾਸਲ ਕਰ- ਕੀਤਾ ਤੀ, ਦੇਖ ਸਕਦੇ ਹੋ। ਤੇ ਇਹ ਆਪਾਂ ਫੀਡ ਪਾਇਆ ਤੀ ਇਹਨੂੰ ਤੇ ਬਾਕੀ ਕੈਮਰਾਮੈਨ ਨੇ ਪਾਲੀ ਤੀ, ਇਹਦੇ ਨਾਲ ਗੱਲਬਾਤ ਕਰਾਉਣੇ ਆ। ਬਾਕੀ ਸਾਡੇ ਕੈਮਰਾਮੈਨ ਨੇ ਪਾਲੀ ਦੀ ਕੱਟੀ ਤੇ ਬਾਕੀ ਇਹਨੂੰ ਪੁੱਛਦੇ ਆ ਵੀ ਕੀ ਕੀ ਪਾਇਆ ਤੀ।
ਤੇ ਸਭ ਤੋਂ ਪਹਿਲਾਂ ਆਪਾਂ ਨੇ ਜਦੋਂ ਇਹ ਕੱਟੀ ਦੀ ਜਿਹੜੀ ਮਾਂ ਗਈ, ਉਹਨੂੰ ਸਭ ਤੋਂ ਪਹਿਲਾਂ ਆਪਾਂ ਨੇ ਸ਼ਗਨ ਫੀਡ ਆ ਜਿਹੜਾ ਉਹਨਾਂ ਦਾ ਟ੍ਰਾਂਜੈਕਸ਼ਨ ਫੀਡ ਪਾਇਆ ਗਾ, ਜਿਹੜਾ ਕਿ ਸੂਣ ਤੋਂ ਮਹੀਨਾ ਪਹਿਲਾਂ ਪੈਂਦਾ ਹੁੰਦਾ।
ਠੀਕ।
ਫਿਰ ਉਸ ਤੋਂ ਬਾਅਦ ਜਦੋਂ ਕੱਟੀ ਹੋਈ ਹੈਗੀ, ਇਹਨੂੰ ਆਪਾਂ ਨੇ ਇਹਦੇ ਸ਼ਗਨ ਫੀਡ ਦੇ ਹੀ ਕਫ ਸਟਾਰਟਰ ਸਟਾਰਟ ਕਰਿਆ ਗਾ, ਜਿਹੜਾ ਕਿ ਪੰਦਰਾਂ ਦਿਨਾਂ ਤੋਂ ਆਪਾਂ ਪਾਉਣ ਲੱਗਾਂਗੇ। ਆਪਾਂ ਤੁਹਾਨੂੰ ਫੀਡ ਵੀ ਦਿਖਾ ਦਿੰਦੇ।
ਤੇ ਦਿਖਾ ਦੇ ਸਾਂ ਫੀਡ।
ਇਹ ਫੀਡ ਹੈਗਾ ਉਹ
ਇਹ ਫੀਡ ਆ ਸੱਜਣੋ, ਦੇਖ ਸਕਦੇ ਹੋ, ਜਿਹੜਾ ਕਿ ਪੰਦਰਾਂ ਸੂਣ ਤੋਂ ਪੰਦਰਾਂ ਦਿਨਾਂ ਬਾਅਦ ਕੱਟੀ ਨੂੰ ਪਾਇਆ ਇਹ।
ਜਿਹੜਾ ਜਿਹੜਾ ਆਪਾਂ ਨੇ ਮਾਂ ਦੇ ਦੁੱਧ ਦੇ ਨਾਲ ਇਹ ਵੀ ਚੱਲਿਆ ਸੀ ਜੀ।
ਹਾਂ, ਮਾਂ ਦਾ ਦੁੱਧ ਵੀ ਚੱਲਿਆ ਤੇ ਫੀਡ ਵੀ ਨਾਲ ਚੱਲਿਆ,
ਹੁਣ ਵੀ ਦੇਖ ਸਕਦੇ ਹੋ ਤੁਸੀਂ ਪਿੰਜਰੇ 'ਚ
ਪਾਇਆ ਪਿਆ,
ਫੀਡ ਰਹਿੰਦਾ ਗਾ। ਇਹ ਕੱਟੀ ਆ, ਫੀਡ ਖਾਂਦੀ ਆ ਵਧੀਆ।
ਵਧੀਆ ਖਾਂਦੀ ਆ। ਇਹੇ ਨਾਲੇ ਕੱਟੀ ਤਿਆਰ ਕਰੀ ਆ ਅਸੀਂ ਨੇ, ਇਹ ਨਾਲੇ ਮੇਲੇ 'ਚ ਤੀਜੇ ਨੰਬਰ ਤੇ ਆਈ ਆ ਕੱਟੀ ਇਹ। ਬਾਕੀ ਆਪਣਾ ਮਿੱਤਰ ਆ ਘਰਾਚੋਂ ਤੋਂ ਗੁਰਇਕਬਾਲ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। Ghuman dairy farm ਦੇ ਉੱਤੇ ਸਭ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ। ਆ ਸਾਨੂੰ ਉੱਥੇ ਮਾਣ ਮਹਿ ਮਿਲਿਆ, ਮਤਲਬ ਕਿ ਜੋ ਸਾਨੂੰ ਫਖਰ ਹੋਇਆ ਸਾਡੇ ਵੀਰ ਜੀ ਨੂੰ ਮਿਲਿਆ ਹੈਗਾ। ਤੇ ਮੈਂ ਸ਼ਗਨ ਕੈਟਲ ਫੀਡ ਦੇ ਵਿੱਚ ਕੰਮ ਕਰਦਾ ਸਰ। ਮਤਲਬ ਕਿ ਸੂਣ ਤੋਂ ਪਹਿਲਾਂ ਜਿਹੜੀ ਅਸੀਂ ਨੇ ਇਹਨਾਂ ਨੂੰ ਟ੍ਰਾਂਜੈਕਸ਼ਨ ਬਾਰੇ ਦੱਸਿਆ ਸੀਗਾ, ਇਹਨਾਂ ਨੇ ਉਹ ਪ੍ਰੋਪਰ ਢੰਗ ਦੇ ਨਾਲ ਪਾਈ, ਡੇਢ ਕਿਲੋ ਸਵੇਰੇ, ਡੇਢ ਕਿਲੋ ਸ਼ਾਮ ਨੂੰ। ਉਹਦਾ ਰਿਜ਼ਲਟ ਤੁਸੀਂ ਦੇਖ ਹੀ ਰਹੇ ਹੋ। ਤੇ ਅਸੀਂ ਨੇ ਪੰਦਰਾਂ ਸੋਲਾਂ ਦਿਨਾਂ ਤੋਂ ਸਟਾਰਟ ਕਰਕੇ ਹੁਣ ਅਸੀਂ ਕਫ ਸਟਾਰਟਰ ਵਰਤੀ ਹੈ ਜੀ। ਤੁਹਾਡੇ ਸਾਹਮਣੇ ਸਰ, ਸਾਡਾ ਰਿਜ਼ਲਟ ਤੁਸੀਂ ਦੇਖ ਹੀ ਰਹੇ ਹੋਗੇ।
ਲੈ ਵੀ ਸੱਜਣੋ, ਆਪਾਂ ਕੱਟੀ ਦਾ ਵੇਟ ਵੀ ਕਰਕੇ ਦਿਖਾਉਣੇ ਆ। ਲੈ ਵੀ ਗੁਰਇਕਬਾਲ ਆ ਬਾਈ ਕਰ। ਲੈ ਦੇਖ ਸਕਦੇ ਹੋ ਸੱਜਣੋ, ਕਿੰਨਾ ਹੋ ਗਿਆ ਵੀਰੇ?
ਇਕਹੱਤਰ ਕਿਲੋ ਜੀ।
ਇਕਹੱਤਰ ਕਿਲੋ ਆ।
ਇਕਹੱਤਰ ਕਿਲੋ ਹੋ ਗਿਆ ਜੀ।
ਲੈ ਸੱਜਣੋ, ਕਮਾਲ ਕਰਤੀ ਫੀਡ ਨੇ। ਓਕੇ ਰਿਪੋਰਟ ਆ ਜਮੀ। ਵੇਟ ਇਕਹੱਤਰ ਕਿਲੋ ਆ। ਅੱਜ ਇਹ ਇੱਕ ਮਹੀਨਾ ਬਾਰਾਂ ਦਿਨਾਂ ਦੀ ਕੱਟੀ ਹੋ ਗਈ। ਤੇ ਆ ਝੋਟੀ ਜਿਹੜੀ ਮੱਝ ਦੀ ਕੱਟੀ ਆ, ਉਹ ਦੇਖ ਸਕਦੇ ਹੋ ਮੱਝ। ਇਹ ਝੋਟੀ ਦੀ ਕੱਟੀ ਆ ਸੱਜਣੋ, ਇਹ ਤੀਜਾ ਸੂਆ ਸੂਈ ਹੋਈ ਆ। ਨੀਲੀ ਰਾਵੀ ਦੀ ਪਿਓਰ ਕੱਟੀ ਦੇਖ ਸਕਦੇ ਹੋ।
ਕੀ ਬਾਈ?
ਇੱਕ ਸਰ ਇਹਨੂੰ ਵੀ ਆਪਾਂ ਨੇ ਆਪਣਾ ਸ਼ਗਨ ਕੈਟਲ ਫੀਡ ਦਾ ਗਰੋਵਰ ਚਲਵਾਇਆ ਸੀਗਾ, ਇਹਦਾ ਵੀ ਰਿਜ਼ਲਟ ਬਹੁਤ ਵਧੀਆ ਹੈਗਾ। ਮਤਲਬ ਕਿ ਇਹਨੂੰ ਡੀਵਰਮਿੰਗ ਕਰਕੇ ਆਪਣੇ ਪਵਾਈ ਸੀਗੀ, ਇਹਦਾ ਰਿਜ਼ਲਟ ਬਹੁਤ ਵਧੀਆ, ਮਤਲਬ ਕਿ ਆਪਣੇ ਦੋ ਚਾਰ ਬੰਦਿਆਂ ਨੇ ਹੋਰ ਦੇਖੀ ਹੈ ਤਾਂ ਬਹੁਤ ਵਧੀਆ ਰਿਜ਼ਲਟ ਆਇਆ ਜੀ। ਤੁਸੀਂ ਪਾਓ ਤੇ ਵਰਤੋ।
ਗੁਰ ਇੱਕ ਬਾਰ ਵੀਰੇ ਮੋਬਾਈਲ ਨੰਬਰ ਬੋਲ ਦੇ।
ਮੇਰਾ ਮੋਬਾਈਲ ਨੰਬਰ ਸਰ ਹੈਗਾ ਚੁਰਾਸੀ ਤਿੰਨ ਸੌ ਅਠੱਤਰ ਇੱਕ ਸਿਫਰ ਸਿਫਰ ਜ਼ੀਰੋ ਪੰਜ, ਚੁਰਾਸੀ ਤਿੰਨ ਸੌ ਅਠੱਤਰ ਦਸ ਹਜ਼ਾਰ ਪੰਜ। ਜੇ ਕਿਸੇ ਵੀਰ ਨੂੰ ਮਤਲਬ ਕਿ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਫੀਡ ਬਾਰੇ ਕੋਈ ਵੀ ਨੌਲੇਜ ਲੈਣੀ ਹੋਵੇ ਤਾਂ ਕੰਟੈਕਟ ਕਰ ਸਕਦੇ ਹੋ ਸਰ। Thank you ਜੀ।
ਬਾਈ ਦਾ ਪਿੰਡ ਘਰਾਚੋਂ, ਜ਼ਿਲ੍ਹਾ ਸੰਗਰੂਰ। ਤੇ ਜੇ ਸੱਜਣੋ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।